ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਬਾਲਟਾਲ ਦੇ ਵਿੱਚ ਤੇ ਰਾਤ ਦਾ ਜਿਹੜਾ ਲੰਗਰ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਤੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਾਲਟਾਲ ਦੇ ਜਿਹੜੇ ਭੰਡਾਰੇ ਲੱਗੇ ਹੋਏ ਨੇ, ਅੰਦਰ ਜਾ ਕੇ ਤੁਹਾਨੂੰ ਹਰ ਇੱਕ ਤਸਵੀਰ ਜਿਹੜੀ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਕਿ ਆਓ ਬੋਲੇ ਖਾਓ ਬੋਲੇ ਦੇ ਜਿਹੜੇ ਜੈਕਾਰੇ ਲੱਗ ਰਹੇ ਨੇ। ਬਹੁਤ ਹੀ ਪਿਆਰ ਦੇ ਤੇ ਸਤਿਕਾਰ ਦੇ ਨਾਲ ਭਗਤਾਂ ਨੂੰ ਆਵਾਜ਼ਾਂ ਮਾਰ ਕੇ ਜਿਹੜਾ ਲੰਗਰ ਛਕਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਸਕਦੇ। ਇੱਧਰ ਤੁਸੀਂ ਦੇਖ ਸਕਦੇ ਕਿ ਦੂਰ ਦਰਾਡੇ ਤੋਂ ਆਈਆਂ ਸੰਗਤਾਂ। ਕਰਦੇ ਆ ਵਿਪਨ ਨਈਅਰ ਜੀ। ਅ, ਅ, ਨਈਅਰ ਸਾਹਿਬ, ਕੀ ਕਹਿਣਾ ਚਾਹੋਗੇ? ਕਿੰਨੇ ਸਾਲਾਂ ਤੋਂ ਤੁਸੀਂ ਇਹ ਲੰਗਰ ਦੀ ਸੇਵਾ ਕਰ ਰਹੇ ਜੀ?
ਮੈਂ ਵਿਪਨ ਨਈਅਰ, ਕਾਫੀ ਲੰਬੇ ਸਮੇਂ ਤੋਂ ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਅਸੀਂ ਸੇਵਾ ਨਿਭਾਉਂਦੇ ਆ ਰਹੇ ਹਾਂ। ਭਗਵਾਨ ਭੋਲੇਨਾਥ ਦੀ ਅਤੀ ਕਿਰਪਾ ਏ। ਕਿਸੇ ਵੀ ਲੰਗਰ ਦੇ ਵਿੱਚ ਚਲੇ ਜਾਓ, ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਸਾਰੇ ਲੰਗਰ ਪ੍ਰਫੁੱਲਿਤ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਆਏ ਲੋਕ, ਵੱਖ-ਵੱਖ ਭਾਸ਼ਾਵਾਂ ਵਾਲੇ ਜਿਹੜੇ ਇੱਥੇ ਆ ਕੇ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਦੇ ਨੇ। ਸਾਡੇ ਇਸ ਲੰਗਰ ਦੇ ਵਿੱਚ ਚੌਵੀ ਘੰਟੇ ਖਾਣੇ ਦੀ ਸੁਵਿਧਾ, ਗਰਮ ਪਾਣੀ ਦੇ ਨਹਾਉਣ ਦੀ ਸੁਵਿਧਾ, ਫ੍ਰੀ ਰਹਿਣੇ ਦੀ ਸੁਵਿਧਾ ਤੇ ਸਾਡੇ ਨਾਲ ਹੀ ਇੱਕ ਮੈਡੀਕਲ ਕੈਂਪ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਡਾਕਟਰ ਹੈ। ਭਗਵਾਨ ਨਾ ਕਰੇ ਕਿਸੇ ਨੂੰ ਕੋਈ ਅਬੀ ਨਬੀ ਹੁੰਦੀ ਹੈ ਤੇ ਡਾਕਟਰ ਸਾਹਿਬ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਸੇਵਾ ਦੇ ਨਾਲ ਨਾਲ ਜੇ ਕਿਸੇ ਯਾਤਰੀ ਨੂੰ ਕੋਈ ਹੋਰ ਮੁਸ਼ਕਿਲ ਵੀ ਹੁੰਦੀ ਏ ਤੇ ਅਸੀਂ ਉਹ ਵੀ ਸੇਵਾ ਨਿਭਾਉਂਦੇ ਹਾਂ। ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਦੇ ਹਾਂ ਕਿ ਭਗਵਾਨ ਭੋਲੇਨਾਥ ਜੀ, ਜਿਹੜੇ ਜਿਹੜੇ ਤੁਹਾਡੇ ਦਰਸ਼ਨਾਂ ਲਈ ਆਏ ਆ, ਉਹਨਾਂ ਦੇ ਘਰ ਭਰਪੂਰ ਭਰਿਆ ਰੱਖਣ। ਇਸ ਲੰਗਰ ਦੇ ਵਿੱਚ ਬਿਨਾਂ ਪਿਆਜ਼ ਤੋਂ, ਬਿਨਾਂ ਲਸਣ ਤੋਂ, ਇਸ ਲੰਗਰ ਕੀ ਸਾਰੇ ਲੰਗਰਾਂ ਦੇ ਵਿੱਚ ਨਾ ਪਿਆਜ਼ ਵਰਤਿਆ ਜਾਂਦਾ ਹੈ, ਨਾ ਲਸਣ ਵਰਤਿਆ ਜਾਂਦਾ ਹੈ। ਪਰ ਤੁਸੀਂ ਲੰਗਰ ਛਕ ਕੇ ਦੇਖਿਓ, ਭਗਵਾਨ ਭੋਲੇਨਾਥ ਦੀ ਅਤੀ ਕਿਰਪਾ ਹੈ, ਅਤੀ ਸਵਾਦਿਸ਼ਟ ਹੈ। ਜਿਹੜਾ ਜਿਹੜਾ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਆ, ਭਗਵਾਨ ਉਹਨਾਂ ਤੇ ਆਪਣੀ ਕਿਰਪਾ ਕਰਦਾ ਪਿਆ ਹੈ। ਬਾਲ ਜਿਹੜੀ ਇਹ ਯਾਤਰਾ, ਅਮਰਨਾਥ ਯਾਤਰਾ, ਅਸੀਂ ਇਹਨੂੰ ਹੱਠ ਯਾਤਰਾ ਕਹਿੰਦੇ, ਜਿੱਦੀ ਯਾਤਰਾ। ਇਹ ਯਾਤਰਾ ਜਿੱਦੀ ਯਾਤਰਾ ਕਿਉਂ ਹੈ? ਕਿਉਂਕਿ ਜਦੋਂ ਆਪਾਂ ਚੱਲਦੇ ਹਾਂ ਲਖਨਪੁਰ ਦੇ ਵਿੱਚ ਸਭ ਤੋਂ ਪਹਿਲੇ ਤੁਹਾਨੂੰ ਰੋਕਿਆ ਜਾਂਦਾ ਹੈ। ਜੰਮੂ ਦੇ ਵਿੱਚ ਕਾਨਵਾਈ ਚੱਲਦੀ ਆ ਜਿਹੜੀ ਰਾਤ ਦਸ ਵਜੇ ਤੱਕ ਜੇ ਤੁਸੀਂ ਪਹੁੰਚ ਜਾਂਦੇ ਹੋ ਤੇ ਠੀਕ ਆ, ਨਹੀਂ ਤੇ ਅਗਲੇ ਦਿਨ ਦੀ ਡੇਟ ਪੈ ਜਾਂਦੀ ਆ। ਸਵੇਰੇ ਉੱਥੋਂ ਚਾਰ ਵਜੇ ਕਾਨਵਾਈ ਚੱਲਦੀ ਆ, ਕਦੀ ਕਾਨਵਾਈ ਨੂੰ ਕਿਤੇ ਰੋਕਦਾ ਹੈ ਤੇ ਕਦੀ ਕਿਤੇ ਰੋਕ ਜਾਂਦਾ ਹੈ। ਪੰਜਾਬ ਤੋਂ ਚੱਲੇ ਹੋਏ ਲੋਕੀ ਦੂਜੇ ਦਿਨ ਜਾਂ ਤੀਜੇ ਦਿਨ ਸਾਡੇ ਤੱਕ ਪਹੁੰਚਦੇ ਆ, ਇੰਨੀ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ। ਦੂਸਰਾ, ਯਾਤਰਾ ਬਹੁਤ ਹੀ ਕਠਿਨਾਈ ਪੂਰਵਕ ਯਾਤਰਾ ਹੈ। ਇੰਨੀ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਜਿਹੜਾ ਯਾਤਰੀ ਆਉਂਦਾ ਏ, ਸਾਡਾ ਉਹਨੂੰ ਵੀ ਪ੍ਰਣਾਮ ਏ, ਕਿਉਂਕਿ ਇੰਨੀ ਮੁਸ਼ਕਿਲਾਂ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕਾਂ ਕੋਲ ਸਮਾਂ ਨਹੀਂ ਆ, ਜਦੋਂ ਲੋਕਾਂ ਦੇ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਆ, ਇਹ ਯਾਤਰਾ ਚਾਰ ਚਾਰ ਪੰਜ ਪੰਜ ਦਿਨ ਵਿੱਚ ਸੰਪੂਰਨ ਹੁੰਦੀ ਆ। ਅਸੀਂ ਬਹੁਤ ਭਾਗਿਆਸ਼ਾਲੀ ਹਾਂ ਕਿ ਇਹਨਾਂ ਯਾਤਰੀਆਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਦਾ ਹੈ।
ਬਿਲਕੁਲ ਜੀ, ਅ, ਇਹ ਸੀ ਵਿਪਨ ਨਈਅਰ ਜੀ ਤੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਸ਼ਰਮਾ।
ਅ, ਰਜਿੰਦਰ ਸ਼ਰਮਾ ਜੀ, ਕਿੱਥੋਂ ਤੁਸੀਂ ਆਂਦੇ ਜੇ? ਕਿੰਨੇ ਸੇਲ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ ਆ ਜੀ?
मैं सत्तासी से यहाँ आ रहा हूँ। पहले मैं चंदनवाड़ी प्रोग्राम चलता था हमारा दो हज़ार तीन तक, चार में हमने यहाँ मेडिकल लगाया था। मेडिकल कैंप उसकी कृपा से बहुत सक्सेस रहा। पाँच में ही मेडिकल रहा, फिर छः से यहाँ फिर हमने लंगर शुरू कर दिया। वहाँ सतासी से दो हज़ार तीन तक अब वो लंगर भी शिव सेवा मंडल ट्रस्ट जाखड़ के नाम से चल रहा है, मेडिकल कैंप भी वहाँ पे भी और पंचतरणी में भी चल वो प्रोग्राम चल रहा है। यहाँ हमें दो हज़ार चार से जो बालटाल में जो सुविधा दे रहे हैं यात्री के लिए, मेडिकल की, खाने पीने की, ठहरने की, सभी प्रकार की कोशिश ये रहती है कि यात्री को किसी प्रकार की दिक्कत ना आए। हम यही सोचते हैं कि यात्री हमारा जो है वो भगवान है। जो यात्री यहाँ आ गया वो सभी हमारा परिवार है। सभी देश से, हर हर प्रांत से सभी लोग हमारे पास आते हैं, सभी हमारे संपर्क में। कोशिश यही रहती है कि किसी को किसी प्रकार की दिक्कत ना हो।
ਬਿਲਕੁਲ ਜੀ, ਗੱਲਬਾਤ ਕੀਤੀ ਹੈ, ਗੱਲਬਾਤ ਸੰਗਤਾਂ ਨਾਲ ਵੀ ਕਰਦੇ ਹਾਂ ਜੋ ਦੂਰ ਦਰਾਡੇ ਤੋਂ ਆ ਕੇ ਅ, ਭੋਲੇਨਾਥ ਦੇ ਜਿਹੜੇ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਤੇ ਤੁਸੀਂ ਦੇਖਦੇ ਪ੍ਰਸ਼ਾਦਾ ਛਕ ਰਹੇ ਨੇ, ਗੱਲਬਾਤ ਕਰਦੇ ਹਾਂ। ਅ, ਹਾਂਜੀ ਸਰ, क्या नाम है आपका?
जी सर, जितेंद्र लागोरे।
अ, कहाँ से आए आप?
मैं आया हूँ इलाहाबाद से।
हाँ, क्या कहना चाहते हैं, अमरनाथ की यात्रा आपने कर ली है?
नहीं किया अभी।
हाँ, तो कैसा माहौल है जहाँ पे बालटाल पे?
हम तो अभी अभी आए हैं।
हम्म, माहौल कैसा है यहाँ पे?
माहौल तो अब भीड़ भाड़ इलाका है, अब अच्छे लग रहा है।
हम्म, ठीक है जी।
हाँ। हाँ जी।
हाँ हाँ जी सर, ਕੀ ਨਾਮ ਹੈ ਜੀ ਤੁਹਾਡਾ?
ठीक है जी, महंत जी।
हाँ जी, क्या कहना चाहते हैं लंगर? अ,
सब सुविधा बढ़िया लगा, अच्छा लगा।
अच्छा जी, पहली बार आए आप?
ठीक है। हाँ, पहले बार।
कैसा लगा?
बढ़िया, फर्स्ट क्लास।
ਬਿਲਕੁਲ ਜੀ, ਇਹ ਸੀ ਸ਼ਰਧਾਲੂ ਜਿਹੜੇ ਦੂਰ ਦਰਾਡੇ ਤੋਂ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਬਹੁਤ ਵਧੀਆ ਇੰਤਜ਼ਾਮ ਜਿਹੜੇ ਕੀਤੇ ਹੋਏ ਨੇ ਤੇ ਅਸੀਂ ਲੈ ਕੇ ਚੱਲਾਂਗੇ ਅਗਲੇ ਲੰਗਰ ਦੇ ਵਿੱਚ, ਉੱਥੋਂ ਦੇ ਇੰਤਜ਼ਾਮ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਤਸਵੀਰ ਤੁਹਾਨੂੰ ਅ, ਸਾਂਝੀ ਕਰਨਾ ਚਾਹਾਂਗਾ, ਜੋ ਜਿਹੜੇ ਪਕਵਾਨ ਜਿਹੜਾ ਅ, ਪ੍ਰਸ਼ਾਦਾ ਤਿਆਰ ਕੀਤਾ ਗਿਆ, ਲੰਗਰ ਤਿਆਰ ਕੀਤਾ ਗਿਆ, ਉਹਦੇ ਦ੍ਰਿਸ਼ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਤੁਸੀਂ ਦੇਖ ਸਕਦੇ ਕਿ ਵੱਖੋ ਵੱਖ ਜਿਹੜੇ ਪਕਵਾਨ ਜਿਹੜੇ ਤਿਆਰ ਕੀਤੇ ਗਏ ਨੇ, ਦੇਖ ਸਕਦੇ ਤੁਸੀਂ ਪਨੀਰ ਪਨੀਰ ਆ, ਸ਼ਾਹੀ ਪਨੀਰ ਆ, ਦਾਲ ਆ, ਚਾਵਲ ਆ ਤੇ ਖੀਰ ਆ ਤੇ ਉੱਧਰ ਤੰਦੂਰੀ ਜਿਹੜੇ ਪ੍ਰਸ਼ਾਦੇ ਲੱਥ ਰਹੇ ਨੇ। ਤੇ ਹੁਣ ਇਸ ਤੋਂ ਬਾਅਦ ਅਸੀਂ ਅਗਲੇ ਪੜਾਅ ਵੱਲ ਚੱਲਾਂਗੇ, ਉੱਥੋਂ ਦੇ ਜਿਹੜੇ ਇੰਤਜ਼ਾਮ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਅਸੀਂ ਪਹੁੰਚ ਚੁੱਕੇ ਹਾਂ ਦੂਸਰੇ ਲੰਗਰ ਦੇ ਵਿੱਚ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਆਪ ਦੇਖ ਸਕਦੇ ਤਸਵੀਰਾਂ ਰਾਹੀਂ ਕਿ ਬਹੁਤ ਹੀ ਵਧੀਆ ਸੋਹਣਾ ਅਰੇਂਜਮੈਂਟ ਕੀਤਾ ਹੈ ਕਸ਼ਮੀਰ ਕੀ ਵਾਦੀਆਂ ਮੇਂ ਭੋਲੇ ਕੀ ਸ਼ਾਦੀ ਮੇਂ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਭੋਲੇਨਾਥ ਦੀ ਸ਼ਾਦੀ ਤੇ। ਇੱਥੋਂ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਜਿਹੜਾ ਅਰੇਂਜਮੈਂਟ ਕੀਤਾ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਹੈਗਾ ਜੀ ਧਰਮਜੀਤ ਗੋਇਲ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੇ ਤੇ ਕਿਸ ਤਰ੍ਹਾਂ ਦੇ ਜਿਹੜੇ ਅਰੇਂਜਮੈਂਟ ਕੀਤੇ ਗਏ ਨੇ?
ਅਸੀਂ ਜੀ ਅਸੀਂ ਜੀ ਡਿਸਟ੍ਰਿਕਟ ਮਾਨਸਾ ਤੋਂ ਆਏ ਹਾਂ ਜੀ, ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਜੀ।
ਹਾਂਜੀ, ਤੇ ਕਿੰਨੇ ਸਾਲਾਂ ਤੋਂ ਜਿਹੜਾ ਤੁਸੀਂ ਲੰਗਰ ਲਗਾ ਰਹੇ ਜੇ?
ਹਾਂਜੀ, ਸਾਡਾ ਉਨਤਾਲੀ ਸਾਲਾਂ ਤੋਂ ਲੰਗਰ ਚੱਲਦਾ ਆ ਰਿਹਾ ਜੀ ਇਹ ਜੀ।
ਬਸ ਅਸੀਂ ਸ਼ਿਵ ਭਗਤਾਂ ਦੀ ਸੇਵਾ ਚਾਹੁੰਦੇ ਹਾਂ ਜੀ ਵੀ ਆਏ ਸਾਲ ਸਾਥੋਂ ਪ੍ਰਮਾਤਮਾ ਭੋਲੇਨਾਥ ਬਸ ਸ਼ਕਤੀ ਦਿੰਦਾ ਰਹੇ ਸਾਡੇ ਮੈਂਬਰਾਂ ਨੂੰ, ਅਸੀਂ ਇਹਨਾਂ ਦੀ ਮਤਲਬ ਕਿ ਜੋ ਹੈ ਸੇਵਾ ਕਰਦੇ ਰਹੀਏ ਪ੍ਰਭੂ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਅਸੀਂ ਉੱਥੇ ਜਾ ਕੇ ਲੰਗਰ ਲਗਾਉਣਾ ਵਾ?
ਮਨ ਦੇ ਵਿੱਚ ਤਾਂ ਇਹ ਹੈ ਨਾ ਜੀ, ਜਦੋਂ ਸਾਡੇ ਮਤਲਬ ਕਿ ਕੁਝ ਮੈਂਬਰ ਪਹਿਲਾਂ ਵੀ ਆਏ ਸੀ, ਤੁਹਾਨੂੰ ਮੈਂ ਦੱਸਿਆ ਪਹਿਲੀ ਦਫਾ ਉਰੇ ਜੀ, ਉਹਨਾਂ ਨੇ ਇੱਥੇ ਹੀ ਮਤਲਬ ਕਿ ਮਨ ਦੇ ਵਿੱਚ ਕਰਕੇ ਚੱਲੇ ਸੀ ਵੀ ਆਪਾਂ ਅਗਲੇ ਸਾਲ ਆਪਣਾ ਲੰਗਰ ਲੈ ਕੇ ਆਉਣਾ ਭੋਲੇਨਾਥ ਜੀ ਦਰਬਾਰ ਤੇ ਜੀ। ਬਸ ਉਸ ਤੋਂ ਬਾਅਦ ਅਸੀਂ ਇੱਕ ਗੱਡੀ ਲੈ ਕੇ ਆਏ ਸੀ ਸਾਰੇ ਰਲ ਮਿਲ ਕੇ, ਜੋ ਵੀ ਹੈ ਸਿੱਧਾ ਪੱਤਾ ਲੈ ਕੇ ਮੰਗ ਮੁੰਗ ਕੇ ਜੀ। ਉਦੋਂ ਬਾਅਦ ਬਾਬਾ ਜੀ ਦੀ ਐਸੀ ਕਿਰਪਾ ਹੋਈ ਜੀ, ਭਗਤ ਇਹੋ ਜਿਹੇ ਆਏ ਜੀ, ਵਿੱਚ ਜੁੜ ਗਏ ਜੀ। ਬਸ ਬਾਬਾ ਜੀ ਦੀ ਕਿਰਪਾ ਨਾਲ ਪਰਿਵਾਰ ਜੋ ਹੈ ਵੜਦਾ।
ਜਿਹੜਾ ਅਰੇਂਜਮੈਂਟ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ।
ਹਾਂਜੀ ਹਾਂ, ਫਿਰ ਦੇਖੋ ਜੀ ਇਹ ਸਾਲ ਬਾਅਦ ਆਉਂਦਾ ਜੀ ਬਾਬੇ ਭੋਲੇਨਾਥ ਦੀ ਸ਼ਾਦੀ ਆ ਜੀ। ਦੇਖੋ ਲੋਕ ਕਿਤਨੀ ਕਿਤਨੀ ਦੂਰ ਤੋਂ ਆਉਂਦੇ ਨੇ ਜੀ, ਇੱਥੇ ਚਾਵਾਂ ਦੇ ਨਾਲ ਹੀ ਆਉਂਦੇ ਨੇ। ਦੋ ਦੋ ਮਹੀਨੇ ਪਹਿਲਾਂ ਹੀ ਤਿਆਰੀਆਂ ਚੱਲ ਪੈਂਦੀਆਂ ਵੀ ਆਪਾਂ ਅਮਰਨਾਥ ਦੀ ਯਾਤਰਾ ਜਾਣਾ ਜੀ। ਮਨ ਦੇ ਵਿੱਚ ਬੜਾ ਚਾਅ ਹੋ ਜਾਂਦਾ ਜੀ। ਹੈ ਫਿਰ ਸਾਨੂੰ ਵੀ ਐਂ ਹੁੰਦਾ ਵੀ ਭਗਤ ਆਉਣਗੇ ਵੀ ਉਹਨਾਂ ਵਾਸਤੇ ਨਵੀਂ ਤੋਂ ਨਵੀਂ ਆਈਟਮ, ਨਵੇਂ ਤੋਂ ਨਵਾਂ ਪ੍ਰਬੰਧ ਕੀਤਾ ਜਾਵੇ ਜੀ, ਕਿਸੇ ਚੀਜ਼ ਦੀ ਉਹਨੂੰ ਦਿੱਕਤ ਨਾ ਆਵੇ ਭਾਈ ਸਾਹਿਬ।
ਜੇ ਦੇਖਿਆ ਜਾਵੇ ਜਿਹੜੇ ਸ਼ਰਧਾਲੂ ਪਹਿਲੀ ਵਾਰੀ ਆਉਂਦੇ ਨੇ, ਇੱਥੇ ਆ ਕੇ ਜਦੋਂ ਆਉਂਦੇ ਨੇ ਤਾਂ ਬੜੀ ਖੁਸ਼ੀ ਤੇ ਬੜੇ ਸੰਤੁਸ਼ਟ ਹੁੰਦੇ ਨੇ ਕਿ ਵਾਕਈ ਯਾਰ ਇੱਕ ਵਾਰੀ ਅਮਰਨਾਥ ਦੀ ਯਾਤਰਾ ਜ਼ਰੂਰ ਕਰਨੀ ਚਾਹੀਦੀ ਹੈ।
ਹਾਂਜੀ, ਤਾਂ ਭਾਈ ਸਾਹਿਬ ਫਿਰ ਹੈ ਹੀ ਨਾ ਜੀ, ਜੇ ਪਹਿਲਾਂ ਦੇਖੋ ਕੁਝ ਜਾਤੀ ਸਾਡੇ ਲਵੇ ਆਏ ਜੀ ਅੱਜ ਵੀ, ਮਤਲਬ ਕਿ ਉਹਨਾਂ ਨੇ ਕਿਹਾ ਵੀ ਯਾਰ ਲੰਗਰ ਤਾਂ ਅਸੀਂ ਦੇਖੇ ਨੇ ਵੀ ਸੜਕ ਦੇ ਉੱਤੇ ਟੇਬਲ ਲਗਾ ਕੇ ਲੰਗਰ ਲਗਵਾਉਂਦੇ ਨੇ ਯਾਰ, ਉਹ ਖਵਾ ਕੇ ਚਲੇ ਜਾਂਦੇ ਨੇ, ਵੀ ਸਾਡਾ ਅਰੇਂਜਮੈਂਟ ਕਿੱਦਾਂ ਹੋਊਗਾ। ਪਰ ਜਦੋਂ ਉਹ ਉਰੇ ਆਉਂਦੇ ਨੇ ਸਾਡੇ ਲਵੇ, ਜੋ ਦੇਖਦੇ ਨੇ ਵੀ ਯਾਰ ਬਾਕੀ ਇਹਦਾ ਵੀ ਰੈਂਟ ਵਗੈਰਾ ਲੈਂਦੇ ਨੇ ਜਾਂ ਸਾਡੇ ਤੋਂ ਸੇਵਾ ਹੀ ਆ ਕੋਈ ਜਾਂ ਕਿੱਦਾਂ ਦਾ ਵੀ। ਅਸੀਂ ਇਹ ਕਹਿੰਦੇ ਆ ਭਾਈ ਸਾਹਿਬ ਇਹ ਸੇਵਾ ਦਾ ਕੰਮ ਹੈ, ਇਹ 'ਚ ਫ੍ਰੀ ਆ ਸਭ ਕੁਝ ਜੀ, ਇਹ 'ਚ ਕੋਈ ਪੈਸਾ ਨਹੀਂ, ਕੋਈ ਹੈ ਨਹੀਂ ਜੀ, ਮਤਲਬ ਕਿ ਸਭ ਫ੍ਰੀ ਆ, ਬਾਬੇ ਦੀ ਸੇਵਾ ਕਰ ਰਹੇ ਆ ਭੋਲੇਨਾਥ ਦੀ। ਜੈ ਭੋਲੇ ਦੀ ਜੈ।
ਬਿਲਕੁਲ ਜੀ, ਅਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੇ ਕੀਤੀਆਂ ਤੇ ਗੱਲਬਾਤ ਵੀ ਕੀਤੀ ਆ। ਅਸੀਂ ਹੁਣ ਇਸ ਤੋਂ ਅਗਲੇ ਪੜਾਅ ਪੜਾਅ 'ਤੇ ਚੱਲਾਂਗੇ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੀ ਕੀ ਜਿਹੜੇ ਸੰਗਤਾਂ ਵਾਸਤੇ ਜਿਹੜੇ ਅਰੇਂਜਮੈਂਟ ਕੀਤੇ ਗਏ ਨੇ।
हमारा पंकज कुमार नाम है।
जो लंगर की सेवा निभा रहे हैं, कहाँ से आते हैं?
ये लंगर दिल्ली से आता है और हमारे जो प्रधान हैं विकास शर्मा जी हैं और कैशियर है हमारे अग्रवाल जी हैं।
हम्म हम्म हम्म
ये लंगर जो है अठारह साल से लग रही है यहाँ पे और बहुत पहले तो छोटा था, अब बहुत विशाल हो गया है।
हम्म हम्म हम्म
आप लोग की समझ लोगों की जो है ये सहयोग से चल रहा है।
हम्म
हमारे नहीं बहुत जैसे हमारे ऐसे कई लोग हैं जिनके सहयोग से ये चल रहा है।
हम्म हम्म हम्म
अकेले की बस की बात किसी की नहीं है। तो पहले छोटा लगता था, अब बहुत विशाल हो गया।
हम्म
अपना एक हेलीपैड पे भी लगता है भंडारा, श्री राम जी शिव गौरी सेवा मंडल के नाम से, तिरंगे वाले भंडारे के नाम से।
हम्म हम्म हम्म। तो क्या क्या पकवान जो ब- तैयार किए जाते हैं?
और पकवान जो है सुबह चाय जो है हमारे यहाँ चार बजे सुबह जो है तीन बजे सुबह रेडी हो जाती है चाय, ढाई बजे पौने तीन बजे जितने भी यात्री जाते हैं सुबह यात्रा पे सबको चाय बिस्किट नाश्ता वगैरह सब दिए जाते हैं।
हम्म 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 हम्म
उसके बाद जो है फिर छः बजे से जो है नाश्ते का प्रोग्राम होता है, जो पराठे वगैरह हो, सब्जी हो, कभी छोले कुछ हो गए, तो अनेक प्रकार के जो है बनता है, हर रोज हर एक तरीके का बनता है।
हम्म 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 हम्म
फिर भोजन में जो है बारह बजे के बाद भोजन लग जाता है, उसमें जो है चावल दाल सब्जी रोटी ये सब होता है।
हम्म हम्म।
डेली का अलग अलग मेन्यू होता है।
और जो है शाम को फिर जो है मतलब नाश्ता का प्रोग्राम होता है तीन बजे से। उसमें जो है अलग अलग चीज़ें बनाई जाती हैं, ब्रेड पकौड़े हैं, समोसे हैं, ये सब बनाए जाते हैं। फिर रात को जो है सात सवा सात में आरती होती है। सवा सात के बाद में आरती होने के बाद भगवान जी का भोग लगता है, भोलेनाथ का भोग लगने के बाद जो है फिर भंडारा शुरू करते हैं हम लोग और आपके सामने चल रहा है अभी।
मैंने एक चीज़ देखी है, आपने एल ई डी लगाई है और साथ में चेयर भी लगाई है, खाना भी खा रहे हो, टेलीविज़न भी देख रहे हैं, खबरें भी सुन रहे हैं।
जी।
ये बहुत अच्छा अरेंजमेंट किया है, क्या कहना चाहिए?
बढ़िया है, ये सब आप लोगों की इच्छा है और जो है चल रहा है, बढ़िया चल रहा है। हम लोग हर साल लगाते हैं, ये समाचार वगैरह चलता है, न्यूज़ वगैरह सब चलाते रहते हैं और गाना वगैरह सब कुछ चलता रहता है आपके सामने। ये हर साल की व्यवस्था है।
यात्री खुश होकर जाते हैं?
हाँ, यात्री खुश होकर जाते हैं।
जो श्रद्धालु अभी तक नहीं है उनको क्या कहना चाहते हैं?
बस ठीक है, ठीक है।
श्रद्धालु से ये कहना चाहते हैं, आप आइए, अमरनाथ यात्रा पे आइए, खूब मन भर खाइए, कन भर नहीं छोड़ना है। आओ भोलेनाथ की खूब सेवा कीजिए, सेवा कीजिए, यहाँ भी सेवा कीजिए, आकर के सेवा कीजिए। हम लंगर में किसी से एक रुपये नहीं लेते। हमारे जो है जो देने वाले हैं लोग हैं, हम किसी को मना नहीं करते खाने के लिए। हमारे यहाँ दो बजे रात को भी यात्री आ जाए तो उनको भी मना नहीं करते। दो बजे रात को भी खाना प्रोवाइड करते हैं उनको। नहीं हो उठा करके हम बनवाते हैं, फिर उनको खाना खिलाते हैं।
जो जो कारीगर है सभी दिल्ली से आए हैं?
सब दिल्ली से ही आते हैं, दिल्ली से आते हैं कारीगर, पंजाब से भी आते हैं।
अपनी संस्था का नाम बता दो।
शिव गौरी सेवा मंडल, तिरंगे वाला भंडारा, बालटाल पुरपार।
ठीक।